ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਤੁਮਾਰਾ ਠਾਕੁਰ, ਇਹ ਮਹਾਰਸ ਜਨਹਿ ਪੀਓ। ਜਨਮ ਜਨਮ ਚੂਕੇ ਭੈ ਭਾਰੇ, ਦੁਰਤ ਬਿਨਾਸਿਓ ਭਰਮ ਬਿਓ। ਦਰਸ਼ਨ ਪੇਖਤ ਮੈਂ ਜੀਓ। ਸੁਣ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥੀਓ। ਰਹਾਉ। ਤੁਮਰੀ ਕਿਰਪਾ ਤੇ ਭਇਓ ਸਤਸੰਗ, ਇਹੋ ਕਾਜ ਤੁਮ ਆਪ ਕੀਓ। ਦ੍ਰਿੜ ਕਰ ਚਰਨ ਗਏ ਪ੍ਰਭ ਤੁਮਰੇ, ਸਹਜੇ ਵਿਖਿਆ ਭਈ ਹਿਓ। ਸੁਖ ਨਿਧਾਨ ਨਾਮ ਪ੍ਰਭ ਤੁਮਾਰਾ ਤੁਮਰਾ, ਇਹੋ ਅਬਿਨਾਸੀ ਮੰਤਰ ਲਿਓ। ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗਿਓ। ਧੰਨ ਸੋ ਮਾਨਸ ਦੇਹੀ ਪਾਈ, ਜਿਤ ਪ੍ਰਭ ਆਪਣੈ ਮੇਲ ਲਿਓ। ਧੰਨ ਸੋ ਕਲਯੁਗ ਸਤਸੰਗ ਕੀਰਤਨ ਗਾਈਐ, ਨਾਨਕ ਨਾਮ ਆਧਾਰ ਹੀਓ। ਧੰਨ ਸੋ ਮਾਨਸ ਦੇਹੀ ਪਾਈ, ਜਿਤ ਪ੍ਰਭ ਆਪਣੇ ਮੇਲ ਲਿਓ। ਧੰਨ ਸੋ ਕਲਯੁਗ ਸਤਸੰਗ ਕੀਰਤਨ ਗਾਈਐ, ਨਾਨਕ ਨਾਮ ਆਧਾਰ ਹੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਪਾਵਨ ਬਖਸ਼ਿਸ਼ ਕਰਦੇ ਨੇ ਪਾਵਨ ਸ਼ਬਦ ਦੇ ਵਿੱਚ। ਆਸਾ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਆਸਾ ਰਾਗ ਦਾ 46 ਨੰਬਰ ਸ਼ਬਦ ਤੇ ਪੰਜਵੇਂ ਪਾਤਸ਼ਾਹ ਦਾ ਜੋ ਇਹ ਸ਼ਬਦ ਹੈ, ਇਹ ਲੜੀਵਾਰ ਦਾ 8ਵਾਂ ਸ਼ਬਦ ਹੈ 6ਵੇਂ ਘਰ ਦੇ ਵਿੱਚ। ਤੋ ਆਓ, ਜੋ ਕਿ ਪਾਵਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 382 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਦਰਸ਼ਨ ਪੇਖਤ ਮੈਂ ਜੀਓ। ਸਤਿਗੁਰੂ ਬਾਰ-ਬਾਰ ਕਹਿੰਦੇ ਨੇ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਕਿਹੜਾ ਹੈ? ਬਾਣੀ ਦਰਸ਼ਨ ਕਰਨੇ, ਇਹ ਦਰਸ਼ਨ ਨਹੀਂ, ਤੇਰੇ ਨਾਮ ਰੂਪੀ ਅੰਮ੍ਰਿਤ ਰੂਪੀ ਬਾਣੀ ਦੇ ਦਰਸ਼ਨ ਤਾਂ ਦਰਸ਼ਨ ਨੇ, ਪਰ ਜਿਹੜਾ ਨਾਮ ਜਪਣਾ ਉਹ ਵੀ ਇੱਕ ਦਰਸ਼ਨ ਹੈ। ਤੇਰੇ ਨਾਮ ਨੂੰ ਜ਼ਿੰਦਗੀ 'ਚ ਅਮਲ ਕਰਨਾ ਉਹ ਵੀ ਇੱਕ ਦਰਸ਼ਨ ਹੈ। ਤੇਰੀ ਕੁਦਰਤ ਨੂੰ ਤੇਰੇ ਹਿਸਾਬ ਨਾਲ ਤੱਕਣਾ ਵੀ ਦਰਸ਼ਨ ਹੈ। ਮੇਰੇ ਸਤਿਗੁਰੂ, ਜਦੋਂ ਤੇਰੀ ਸਤ ਸੰਗਤ ਨੂੰ ਤੱਕਦਾ ਉਹ ਵੀ ਦਰਸ਼ਨ ਹੈ। ਤੇਰਾ ਦਰਸ਼ਨ ਕਰਕੇ ਮੈਂ ਜਿਉਂਦਾ ਹਾਂ। ਸੁਣ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥੀਓ। ਰਹਾਉ। ਸੁਣ ਕਰ ਬਚਨ ਤੁਮਾਰੇ ਸਤਿਗੁਰ, ਮੇਰੇ ਸਤਿਗੁਰੂ ਜੀ ਤੇਰੇ ਬਚਨ ਸੁਣ ਕੇ ਤੇ ਸੁਣ ਸੁਣ ਜੀਵਾਂ ਅੰਮ੍ਰਿਤ ਤੇਰੀ ਬਾਣੀ, ਤੇਰੀ ਬਾਣੀ ਸੁਣ ਕੇ ਮੈਂ ਜਿਉਂਦਾ ਹਾਂ। ਤੇ ਤੇਰੇ ਬਚਨ ਸੁਣਦਾ ਜਿਹੜੀ ਤੇਰੀ ਉਸਤਤੀ ਦੇ ਨੇ, ਤੇਰੀ ਵਡਿਆਈ 'ਚ ਕੋਈ ਤੇਰੇ ਬਚਨ ਜਪਣਾ ਕਰਦਾ ਹੈ, ਤੇਰੀ ਉਸਤਤੀ ਕਰਨੀ ਕਰਦਾ ਹੈ, ਤੇ ਮੇਰੇ ਸਤਿਗੁਰੂ ਮੇਰਾ ਮਨ ਤੇ ਤਨ ਜਿਹੜਾ ਠੰਡਾ ਹੋ ਜਾਂਦਾ ਹੈ। ਚੰਦਨ ਚੰਦਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਇੰਨੀ ਚੰਦਨ ਚੰਦਨ ਸਰਦ ਰੁੱਤ, ਇੰਨੀ ਚੰਦਨ ਦੀ ਠੰਡਕ ਨਹੀਂ ਠੰਡੀ, ਇੰਨੀ ਸਰਦ ਰੁੱਤ ਨਹੀਂ ਠੰਡੀ ਜਿੰਨਾ ਤੇਰਾ ਨਾਮ ਠੰਡਾ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਤ੍ਰਿਪਤੀ ਹੋ ਗਈ ਹੈ ਹੁਣ। ਤੇ ਮੇਰੇ ਸਤਿਗੁਰੂ ਤੇਰੇ ਬਚਨ ਸੁਣ ਕੇ ਮੇਰਾ ਮਨ ਤਨ ਈਰਖਾ, ਦਵੈਸ਼, ਨਿੰਦਿਆ, ਚੁਗਲੀ, ਬੇਈਮਾਨੀ, ਚੋਰੀ, ਠੱਗੀ, ਯਾਰੀ ਸਭ ਤੋਂ ਸ਼ਾਂਤ ਹੋ ਗਿਆ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਸ਼ਬਦ। ਅੰਮ੍ਰਿਤ ਨਾਮ ਤੁਮਾਰਾ ਠਾਕੁਰ ਇਹ ਮਹਾਰਸ ਜਨ ਹੈ ਪੀਓ। ਜਿਹੜਾ ਤੇਰਾ ਅੰਮ੍ਰਿਤ ਮਰਨ ਤੋਂ ਰਹਿਤ ਨਾਮ ਤੇਰਾ, ਤੁਮਾਰਾ ਤੇਰਾ ਠਾਕੁਰ ਮੇਰੇ ਸਤਿਗੁਰੂ ਤੇਰਾ ਹੈ। ਇਹੋ ਮਹਾਰਸ, ਇਹ ਜਿਹੜਾ ਮਹਾਰਸ ਬਹੁਤ ਵੱਡਾ ਰਸ ਹੈ ਨਾ, ਜਨ ਹੈ ਪੀਓ, ਤੇਰੇ ਭਗਤ ਜਨਾਂ ਨੇ ਪੀਣਾ ਕੀਤਾ, ਤੇਰੀ ਜਿਹੜੀ ਵਡਿਆਈ ਕਰਦੇ ਨੇ, ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ ਜਿਨ੍ਹਾਂ ਸੰਦੜਿਆਂ ਦੁਰਮਤ ਵੰਜੈ ਮਿੱਤਰ ਸਾਡੜੇ ਸਹੀ। ਤੇ ਮੇਰੇ ਸਤਿਗੁਰੂ ਐਸਿਆਂ ਦੀ ਸੰਗਤ ਬਖਸ਼ਿਸ਼ ਕਰ ਜਿਹੜੇ ਤੇਰੇ ਨਾਮ ਨੂੰ ਜਪਦੇ ਨੇ, ਤੇਰਾ ਨਾਮ ਜਪ ਕੇ ਮਹਾਰਸ ਪੀਂਦੇ ਨੇ। ਵੀ ਇਹ ਨਹੀਂ ਵੀ ਅੰਮ੍ਰਿਤ ਵੇਲੇ ਨਾਮ ਜਪੇ ਤੇ ਦਿਨੇ ਨਿੰਦਿਆ ਚੁਗਲੀ ਕਰ ਲਈ, ਨਹੀਂ, ਉਹ ਤੇਰਾ ਨਾਮ ਜਪਦੇ ਨੇ, ਅੱਠੋਂ ਪਹਿਰ ਤੈਨੂੰ ਧਿਆਣਾ ਕਰਦੇ ਨੇ, ਐਸੇ ਨੇ ਮੇਰੇ ਸਤਿਗੁਰੂ। ਤੁਮਾ ਜਨਮ ਜਨਮ ਕੇ ਚੂਕੇ ਭੈ ਭਾਰੇ, ਦੁਰਤ ਬਿਨਾਸਿਓ ਭਰਮ ਬੀਓ। ਜਨਮਾਂ ਜਨਮਾਂਤਰਾਂ ਦੇ ਜਿਹੜੇ ਭੈੜੇ ਚੂਕੇ ਭੈ ਭਾਰੇ, ਜਨਮਾਂ ਜਨਮਾਂਤਰਾਂ ਦੇ ਜਿਹੜੇ ਭਾਰ ਨੇ ਸਿਰ ਤੇ ਚੁੱਕੇ ਹੋਏ ਸਨ, ਉਹ ਦੁਰਤ ਜਿਹੜੀ ਦੁਰਤ ਭੈੜੀ ਮੱਤ ਹੈ, ਬਿਨਾਸਿਓ ਨਾਸ ਹੋ ਗਈ ਹੈ। ਭਰਮ ਬੀਓ ਜਿਹੜੇ ਮੇਰੇ ਭੁਲੇਖੇ ਸਨ ਉਹ ਵੀ ਖਤਮ ਹੋ ਗਏ ਨੇ। ਤੁਮਰੀ ਕਿਰਪਾ ਤੇ ਭਇਓ ਸਤਸੰਗ, ਇਹੋ ਕਾਜ ਤੁਮ ਆਪ ਕੀਓ। ਤੁਮਰੀ ਕਿਰਪਾ ਤੇ, ਤੇਰੀ ਕਿਰਪਾ ਦੇ ਨਾਲ ਭਇਓ ਸਤਸੰਗ, ਮੈਨੂੰ ਸਤ ਸੰਗਤ ਮਿਲੀ ਹੈ। ਇਹੋ ਕਾਜ ਤੁਮ ਆਪ ਕਿਉ, ਇਹ ਕਾਰਜ ਮੇਰੇ ਹੱਥ ਨਹੀਂ ਤੇਰੀ ਸੰਗਤ ਵਿੱਚ ਬਹਿਣਾ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਵਿਣ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇਰੀ ਸੰਗਤ ਤੇਰੇ ਭਾਗਾਂ ਤੋਂ ਬਿਨਾਂ, ਤੇਰੀ ਬਖਸ਼ਿਸ਼ ਤੇ ਰਹਿਮਤ ਤੋਂ ਬਿਨਾਂ ਕੋਈ ਸਤ ਸੰਗਤ 'ਚ ਨਹੀਂ ਬਹਿ ਸਕਦਾ। ਐਡਾ ਵੱਡਮੁੱਲਾ ਹੈ ਤੂੰ, ਐਡਾ ਵੱਡਾ ਹੈ ਤੂੰ। ਇਹ ਕਾਜ ਤੁਮ ਆਪ ਕੀਓ, ਤੂੰ ਆਪ ਹੀ ਮੇਰੇ ਸਤਿਗੁਰੂ ਕਾਰਜ ਕਰਨਾ ਕੀਤਾ, ਬਹੁਤ ਵੱਡਾ ਕਾਰਜ ਹੈ। ਤੂੰ ਆਪਣੀ ਸਤ ਸੰਗਤ ਬਖਸ਼ਿਸ਼ ਕੀਤੀ ਹੈ। ਮੇਰੀ ਸਮਰੱਥਾ ਨਹੀਂ ਵੀ ਮੈਂ ਸਤ ਸੰਗਤ 'ਚ ਬੈਠ ਸਕਾਂ, ਮੇਰੀ ਇੰਨੀ ਪਾਇਆ ਨਹੀਂ ਮੈਂ ਗੁਰੂ ਦੀ ਸੰਗਤ ਵਿੱਚ ਹਾਜ਼ਰੀ ਲਾ ਸਕਾਂ, ਪਰ ਵੱਡੇ ਭਾਗ ਤੂੰ ਕੀਤੇ ਨੇ, ਤੇਰੇ ਕਰਕੇ, ਤੇਰੀਆਂ ਬਖਸ਼ਿਸ਼ਾਂ ਰਹਿਮਤਾਂ ਕਰਕੇ ਹੀ ਮੈਂ ਮੇਰੇ ਸਤਿਗੁਰੂ ਤੇਰੀ ਸਤ ਸੰਗਤ ਦਾ ਆਨੰਦ ਮਾਣਿਆ। ਦ੍ਰਿੜ ਕਰ ਚਰਨ ਗਏ ਪ੍ਰਭ ਤੁਮਰੇ, ਸਹਿਜੇ ਵਿਖਿਆ ਭਈ ਖੀਓ। ਦ੍ਰਿੜ ਕਰ, ਇੱਕ ਦ੍ਰਿੜ ਹੈ ਇੱਕ ਦ੍ਰਿੜ, ਦੋਨਾਂ ਦੇ ਅਰਥ ਸੇਮ ਨੇ। ਦ੍ਰਿੜ ਕਰ ਚਰਨ ਗਏ ਪ੍ਰਭ ਤੁਮਰੇ, ਮੇਰੇ ਸਤਿਗੁਰੂ ਜੀ ਤੇਰੇ ਚਰਨ, ਤੇਰੇ ਬਚਨਾਂ ਰੂਪੀ ਜਿਹੜੇ ਚਰਨ ਨੇ, ਮੈਂ ਦ੍ਰਿੜ ਕਰ ਹਿਰਦੇ ਵਿੱਚ ਵਸਾ ਲਏ ਨੇ। ਸਹਿਜੇ ਵਿਖਿਆ ਭਈ ਖੀਓ, ਸਹਿਜ ਅਵਸਥਾ ਵਿੱਚ ਮੈਂ ਟਿਕ ਗਿਆ ਤੇ ਜਿਹੜੀ ਵਿਖਿਆ ਜ਼ਹਿਰ ਹੈ ਇਹ ਖਤਮ ਹੋ ਗਈ ਹੈ। ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹੋ ਅਬਿਨਾਸੀ ਮੰਤਰ ਲਿਓ। ਸੁੱਖਾਂ ਦਾ ਖਜ਼ਾਨਾ ਇੱਕ ਤੇਰਾ ਨਾਮ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਅੰਮ੍ਰਿਤ ਰੂਪੀ ਜਿਹੜਾ ਨਾਮ ਹੈ ਉਹੀ ਸੁੱਖਾਂ ਦੀ ਮਣੀ ਹੈ। ਕਿਸੇ ਇਹ ਇੱਕ ਆਪਾਂ ਤਾਂ ਬਾਣੀ ਨੂੰ ਕਹਿੰਦੇ ਨਾ ਸੁਖਮਨੀ ਸਾਹਿਬ ਸਤਿਕਾਰ ਵਜੋਂ, ਪਰ ਸਤਿਗੁਰੂ ਕਹਿੰਦੇ ਨੇ ਪੂਰੀ ਦੀ ਪੂਰੀ ਬਾਣੀ ਹੀ ਸੁੱਖਾਂ ਦੀ ਮਣੀ ਹੈ, ਸੁੱਖ ਦੇਣ ਵਾਲੀ ਹੈ। ਸੁੱਖ ਨਿਧਾਨ, ਸੁੱਖਾਂ ਦਾ ਖਜ਼ਾਨਾ ਹੈ ਕੀ ਨਾਮ ਪ੍ਰਭ ਤੁਮਰਾ, ਤੇਰਾ ਮੇਰੇ ਪਰਮਾਤਮਾ ਤੇਰਾ ਨਾਮ ਹੀ ਸੁੱਖਾਂ ਦਾ ਖਜ਼ਾਨਾ ਹੈ। ਇਹ ਅਬਿਨਾਸੀ, ਇਹ ਜਿਹੜਾ ਮਰਨ ਤੋਂ ਰਹਿਤ ਹੈ, ਅਬਿਨਾਸੀ ਮੰਤਰ ਹੈ, ਇਹ ਤੂੰ ਮੈਨੂੰ ਆਪ ਬਖਸ਼ਿਸ਼ ਕੀਤਾ ਹੈ। ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗਿਓ। ਮੇਰੇ ਸਤਿਗੁਰੂ ਕਿਰਪਾ ਕਰਕੇ ਤੂੰ ਇਹ ਮੈਨੂੰ ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤੂੰ ਇਹ ਬਖਸ਼ਿਸ਼ ਮੈਨੂੰ ਦੇਣੀ ਕੀਤੀ ਹੈ, ਜਿਹਦਾ ਸਦਕਾ ਸੰਤਾਪ ਤਾਪ ਤਈਏ ਤਾਪ ਗਏ, ਸੰਤਾਪ ਈਰਖਾ ਦਵੈਸ਼ ਚੁਗਲੀ ਗਈ, ਮੇਰਾ ਬੈਰ ਗਿਓ। ਬੈਰ ਜਿਹਨੂੰ ਕਿਹਾ ਮਾਨਸ ਕੀ ਜਾਤ ਸਭ ਹੈ ਕੈ ਪਹਿਚਾਨਬੋ, ਬੈਰ ਨਹੀਂ ਕਰਦਾ ਕਿਸੇ ਨਾਲ ਹੁਣ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਕੋਈ ਮੇਰੇ ਲਈ ਬੈਰੀ ਨਹੀਂ ਹੈ, ਕੋਈ ਬੇਗਾਨਾ ਨਹੀਂ ਹੈ, ਸਾਰਿਆਂ ਦਾ ਨਾਲ ਮੇਰੇ ਬਣ ਆਈ ਹੈ। ਪਰ ਇਹ ਤੇਰੀ ਬਖਸ਼ਿਸ਼। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਦੋਂ ਤੇਰੀ ਬਾਣੀ ਸੁਣੀ ਹੈ ਨਾ ਮਨ ਕਰਕੇ, ਮੇਰੇ ਦੁੱਖ ਵੀ ਕੱਟੇ ਗਏ, ਸੰਤਾਪ ਤਾਪ ਵੀ, ਤਈਏ ਵੀ ਤਾਪ ਕੱਟੇ ਗਏ। ਧੰਨ ਸੋ ਮਾਨਸ ਦੇਹੀ ਪਾਈ, ਜਿਤ ਪ੍ਰਭ ਆਪਣੇ ਮੇਲ ਲਿਓ। ਧੰਨ ਹੈ, ਧੰਨ ਸੋ ਮਾਨਸ ਦੇਹੀ ਪਾਈ, ਬੜੀ ਵਡਭਾਗੀ ਦੇਹੀ ਹੈ। ਇਸ ਦੇਹੀ ਕੋ ਬੋ ਸਿਮਰੈ ਦੇਵੇ, ਦੇਹੀ ਭਜ ਹਰਿ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਇਹੀ ਮਨੁੱਖੇ ਜਾਮੇ ਦਾ ਲਾਹਾ ਹੈ, ਪਰ ਤੇਰੀ ਰਹਿਮਤ ਸਦਕਾ ਇਹ ਵਡਮੁੱਲੀ ਵਡਭਾਗੀ ਦੇਹੀ ਮਿਲੀ ਹੈ। ਜਿਤ ਪ੍ਰਭ ਆਪਣਾ ਮੇਲਿਓ, ਜਿਹਦੀ ਬਖਸ਼ਿਸ਼ ਰਹਿਮਤ ਦੇ ਨਾਲ ਇਹ ਦੇਹੀ ਮਿਲੀ ਹੈ, ਤੇ ਇਸ ਦੇਹੀ ਦੀ ਬਦੌਲਤ ਮੇਰੇ ਸਤਿਗੁਰੂ ਤੇਰੇ ਨਾਲ ਮਿਲਾਪ ਹੋਇਆ। ਧੰਨ ਸੋ ਕਲ ਯੁਗ ਸਾਧ ਸੰਗ ਕੀਰਤਨ ਗਾਈਐ, ਨਾਮ ਨਾਨਕ ਨਾਮ ਆਧਾਰ ਹਿਓ। ਧੰਨ ਸੋ ਕਲਯੁਗ, ਕਹਿੰਦੇ ਧੰਨਤਾ ਯੋਗ ਕਲਯੁਗ ਹੈ, ਜਿਹਦੇ ਵਿੱਚ ਸਾਧ ਸੰਗ, ਜਿਹਦੇ ਵਿੱਚ ਸਤ ਸੰਗਤ ਵਿੱਚ ਬੈਠ ਕੇ ਕੀਰਤਨ ਗਾਈਏ, ਕੀਰਤਨ ਗਾਇਆ ਜਾਂਦਾ ਹੈ। ਨਾਨਕ ਨਾਮ ਆਧਾਰ ਹੀਓ, ਇਹੀ ਦਾਸ ਨਾਨਕ ਦਾ ਆਧਾਰ ਹੈ, ਇਹੀ ਦਾਸ ਨਾਨਕ ਦਾ ਆਸਰਾ ਹੈ, ਜਿਹਦੀ ਬਖਸ਼ਿਸ਼ ਰਹਿਮਤ ਦੇ ਸਦਕਾ ਦਾਸ ਨਾਨਕ ਨੂੰ ਮੇਰੇ ਸਤਿਗੁਰੂ ਤੇਰੇ ਬਚਨ ਸੁਣ ਕੇ ਮੇਰੇ ਨਾਨਕ ਦਾ ਮਨ ਤਨ ਸੀਤਲ ਠੰਡਾ ਹੋ ਜਾਂਦਾ ਹੈ। ਇਹ ਜੀ ਤੇਰੀ ਬਖਸ਼ਿਸ਼ ਰਹਿਮਤ ਤੂੰ ਕੀਤੀ ਹੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੂਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।